ਗੈਸ ਕਰ ਲਿਆ ਔਨ। ਦੇਖੋ, ਤੇ ਆਹ ਧਰ ਲਿਆ ਇੱਥੇ ਕੜਾਹੀ ਆ। ਇਹ 'ਚ ਪਾਉਂਗੀ ਮੈਂ ਹੁਣ ਸਰਸੋਂ ਦਾ ਤੇਲ, ਕਿਉਂਕਿ ਅਸੀਂ ਸਰਸੋਂ ਦੇ ਤੇਲ ਦਾ ਤੜਕਾ ਲਾਉਣੇ ਆ। ਤੇ ਸਮਾਨ ਮੇਰਾ ਸਾਰਾ ਰੈਡੀ। ਤੇ ਆਹ ਦੇਖੋ ਜੀ, ਐਵੇਂ ਪਤਾ ਤੇਲ ਇਹਦੇ ਵਿੱਚ। ਇਹ ਤਾਂ ਕਲ ਕੇ ਹੀ ਹੋਇਆ ਪਹਿਲਾਂ ਦਾ, ਹੁਣ ਤਾਂ ਬਸ ਮਾੜਾ ਜਿਹਾ ਤੱਤਾ ਹੋਇਆ ਜਦੋਂ ਉਹਦੀ ਜੀਰਾ ਪਾਣਾ। ਆਹ ਦੇਖੋ ਜੀ, ਮੇਰਾ ਸਾਰਾ ਸਮਾਨ ਤਿਆਰ ਆ। ਮੇਥੇ ਪੈਣਗੇ ਅੱਜ ਇਹਦੇ 'ਚ, ਸੁੱਕੇ ਮੇਥੇ। ਆਹ ਪਿਆਜ਼ ਨੇ, ਵਿੱਚੋਂ ਤੜਕੇ ਨੂੰ ਕੱਢ ਲਾਂਗੇ, ਵਿੱਚ ਸਬਜ਼ੀ ਦੇ ਪੈ ਜਾਣਗੇ। ਬਾਕੀ ਸਾਰਾ ਕੁਛ ਤਿਆਰ। ਆਹ ਟਮਾਟਰ ਨੇ, ਹਰੀ ਮਿਰਚ ਹੈ ਨਹੀਂ ਅੱਜ, ਲਾਲ ਪਾਵਾਂਗੇ ਤੇ ਥੋੜ੍ਹੀ ਜਿਹੀ ਸ਼ੱਕਰ ਪਾਵਾਂਗੇ ਨਾ ਜੀ ਵਾਂਗੂ। ਆਹ ਦੇਖੋ, ਨਮਕ ਪਾਉਂਗੀ ਮੈਂ ਵਿੱਚ ਆਪਦੇ ਸਵਾਦ ਅਨੁਸਾਰ। ਆਹ ਹਲਦੀ ਪਾਊਡਰ ਤੇ ਆਹ ਹੈਗਾ ਲਾਲ ਮਿਰਚ ਪਾਊਡਰ। ਤੇ ਆਹ ਹੈ ਕਾਲੀ ਮਿਰਚ, ਦੇਖੋ। ਬਾਕੀ ਸਾਰਾ ਆਪਾਂ ਭੁੰਨਾਂਗੇ। ਆਹ ਥੋੜ੍ਹੀ ਜਿਹੀ ਸ਼ੱਕਰ, ਆਹ ਹਿੰਗ ਪਾਵਾਂਗੇ ਆਪਾਂ। ਦੇਖੋ, ਇਹ ਆਏ ਵਾਰ ਨਾ ਹਿੰਗ ਦੀ ਡੱਬੀ ਦੀ ਫੋਟੋ ਆ ਜਾਂਦੀ ਹੈ। ਆਹ ਦੇਖੋ ਜੀ, ਹੁਣ ਪਾਤਾ ਜੀਰਾ ਮੈਂ, ਬਣ ਰਿਹਾ। ਆਹ ਪਾਤੇ ਪਿਆਜ਼। ਤੇ ਆਹ ਦੇਖੋ ਜੀ, ਬਸ ਹੁਣ ਮੇਰਾ ਮਸਾਲਾ ਨਾ ਬਣਨ ਵਾਲਾ ਹੀ ਹੈ। ਆਹ ਇਹਦੇ 'ਚ ਥੋੜ੍ਹੇ ਜਿਹੇ ਕੜ੍ਹੀ ਪੱਤੇ ਪਾਉਂਗੇ। ਇਹ ਸਾਡੇ ਗੁਆਂਢੀਆਂ ਦਾ ਲੱਗਿਆ ਹੋਇਆ, ਦੇਖੋ। ਇਹਦੇ ਨਾਲ ਵਧੀਆ ਬਣ ਜਾਂਦੀ, ਕੋਈ ਵੀ ਸਬਜ਼ੀ ਹੋਵੇ, ਟੇਸਟੀ ਆ ਬਣਦੀ। ਕਿਉਂਕਿ ਪਹਿਲਾਂ ਤਾਂ ਮੈਨੂੰ ਇੰਨਾ ਪਤਾ ਨਹੀਂ ਸੀ ਵੀ ਇਹ, ਉਦੋਂ ਤਾਂ ਕਹਿੰਦੇ ਵੀ ਇਕੱਲੀ ਕੜ੍ਹੀ ਪੱਤਾ ਕੜ੍ਹੀ 'ਚ ਪੈਂਦਾ। ਇਹ ਦੇਖਿਆ ਸੀ ਅਸੀਂ ਸ੍ਰੀ ਹਜ਼ੂਰ ਸਾਹਿਬ, ਉੱਥੇ ਨਾ ਸਾਰੀਆਂ ਹੀ ਦਾਲਾਂ ਕੀ, ਸਬਜ਼ੀਆਂ ਕੀ, ਸਾਰੇ ਕਾਸੇ 'ਚ ਪਾਇਆ ਹੁੰਦਾ। ਤਾਂ ਕਰਕੇ ਮੈਂ ਵੀ ਪਾ ਦਿੰਦੀ ਹੁਣ ਸਾਰੀਆਂ ਸਬਜ਼ੀਆਂ 'ਚ। ਜਦੋਂ ਮੁੱਕਦਾ ਉਹਨਾਂ ਦੇ ਹੋਰ ਲੈ ਆਉਣੇ ਡਾਹਣੀਆਂ, ਲਿਆ ਕੇ ਫਰਿੱਜ 'ਚ ਰੱਖ ਲੈਂਦੇ ਹੈਗੇ। ਆਹ ਜਮੈਣ ਪਾਤੀ, ਆਹ ਮੇਥੇ ਪਾਤੇ।
ਆ ਥੋੜ੍ਹੀ ਜਿਹੀ ਹਿੰਗ ਪਾ ਕੇ ਨਾ ਜੀ ਪਾਉਂਦੀ। ਦੇਖੋ ਜੀ, ਪੂਰਾ ਵਧੀਆ ਮਸਾਲਾ ਤਿਆਰ ਹੋ ਗਿਆ ਭੁੱਜ ਕੇ। ਆ ਹੁਣ ਮੈਂ ਪਾਉਂ ਲਾਸਟ ਤੇ ਟਮਾਟਰ। ਆ ਦੇਖੋ ਜੀ, ਪੂਰਾ ਵਧੀਆ ਬਣ ਗਿਆ ਨਾ ਹਲਵਾਈ ਨਾਲ ਦਾ ਮਸਾਲਾ। ਨਾਲੇ ਕੋਈ ਵੱਧ ਚੀਜ਼ ਨਹੀਂ ਪਾਈ, ਜਿਹੜੀ ਆਮ ਚੀਜ਼ ਘਰੇ ਹੁੰਦੀ ਆ ਉਹੀ ਪਾਈ। ਤੇ ਆ ਭਿਉਂਤੇ ਨੇ ਦੇਖੋ ਮੇਰੇ, ਹੋਰ ਹੋਰ ਪਾਣੀ ਨਹੀਂ ਪਾਉਂਦੀ, ਬਸ ਇਸੇ ਨਾਲ ਹੀ ਉਹ ਹੋ ਗਈ। ਆਹ ਪਿਆਜ਼ ਨੇ, ਆਹ ਵਿੱਚ ਕੜੀ ਪੱਤੇ ਨੇ ਇਹਨਾਂ ਦੇ। ਆਹ ਦੇਖੋ, ਆਹ ਦੇਖੋ ਜੀ, ਹੁਣ ਮੈਂ ਇਹਨਾਂ ਨੂੰ ਪੰਜ ਪੰਜ ਕੁ ਮਿੰਟ ਲੱਗਣਗੇ ਬਸ ਇਹਨੂੰ ਬਣਨ ਨੂੰ। ਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਕਰਕੇ ਦੱਸਿਓ, ਬੈਲ ਆਈਕਨ ਦਾ ਬਟਨ ਦਬਾਇਓ ਤਾਂ ਜੋ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਾਰੀਆਂ ਵੀਡੀਓ ਦੀ। ਦੇਖੋ, ਪੰਜ ਮਿੰਟਾਂ ਬਾਅਦ ਮਿਲਦੇ ਹਾਂ ਆਪਾਂ, ਐਵੇਂ ਹੀ ਕਰ ਬਣੇ ਰਹੋ ਤੁਸੀਂ ਮੇਰੇ ਨਾਲ। ਲਓ ਜੀ, ਸਬਜ਼ੀ ਮੇਰੀ ਹੋ ਗਈ ਰੈਡੀ ਬਣ ਕੇ। ਦੇਖੋ ਦੇਖੋ ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ, ਕਿੰਨੀ ਵਧੀਆ ਕੱਲੇ ਕੱਲੇ ਫੁੱਲ ਆਹ ਪਏ ਨੇ। ਦੇਖੋ, ਬਹੁਤ ਸਵਾਦ ਆ, ਤੁਸੀਂ ਵੀ ਬਣਾ ਕੇ ਦੇਖਿਓ ਆਪਣਾ ਆਪੋ ਆਪਣੇ ਘਰਾਂ 'ਚ। ਕੋਈ ਨਾਲੇ ਬਾਹਲਾ ਟਾਈਮ ਨਹੀਂ ਲੱਗਿਆ, ਪੰਜ ਛੇ ਮਿੰਟਾਂ 'ਚ ਤਿਆਰ ਹੋ ਗਈ, ਨਾਲੇ ਕੋਈ ਘੁਲੀ ਨਹੀਂ ਹੈਗੀ। ਦੇਖੋ, ਵਿੱਚ ਗੰਢੇ ਜ਼ਰੂਰ ਪਾ ਲਿਆ ਕਰੋ, ਗੰਢਿਆਂ ਨਾਲ ਵੱਧ ਬਣਦੀ ਇਹ 'ਚ, ਗੰਢੇ ਜ਼ਿਆਦਾ ਪਾਏ ਜ਼ਰੂਰੀ ਹੁੰਦੇ। ਅਤੇ ਜੇ ਮੇਰੇ ਚੈਨਲ 'ਤੇ ਨਵੇਂ, ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਵਧੀਆ ਵਧੀਆ ਅੱਛੇ ਅੱਛੇ ਕਮੈਂਟ ਕਰਿਓ। ਅਤੇ ਮੇਰੀ ਵੀਡੀਓ ਪੂਰੀ ਦੇਖਣ ਵਾਸਤੇ ਤੁਹਾਡਾ ਧੰਨਵਾਦ, thank you.